ਤਾਂ ਹੋਰ ਵਾਸਤੇ ਕੋਈ ਹੋਰ ਪ੍ਰਭਾਵਸ਼ੀਲ ਮਾਈ ਵੱਲ ਜੀ ਇੱਥੇ ਗੱਲ ਬਕਦੇ ਤੁਸੀਂ ਇੱਥੇ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਕਿ ਗੁਰੂ ਘਰ ਆ ਜਾਏ ਤੁਮੇ ਤੁਰਦੀ ਹਲੰਗਾ ਜੀ ਮੇਰੇ ਬੱਚੇ ਨੂੰ ਲਾ ਗੁਰੂ ਅਨੁਭਈਆ ਫੜੇ ਮੇਰਾ ਆਰਾਮਦਾਸ ਗੁਰੂ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਫਤੋ ਨਾ ਬੱਚੇ ਦਾ ਵਰਕ ਹੋਇਆ ਉਹਨੂੰ ਕਮਨਾਂ ਸਿੰਘ ਜੀ ਦੀ ਤਰਫ ਵੀ ਪਰ ਟਾਈਮ ਲੱਗੇ ਆਮਰਾਏ ਤੋਂ ਆਸ਼ੀਰਵਾਦ ਲੈ ਕੇ ਆਈਏ ਤਾਂ ਉਸੇ ਤਮੰਨਾ ਨਹੀਂ ਅਧੂਰੀ ਕਰਨੀ ਦੇਰੀ ਦੇ ਕਰ ਬੁਝੇ ਬਾਪੂ ਜੀ ਸਰਜੀਤ ਪਾਤਰ ਹੋਣਾ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਕਿਵੇਂ ਵਿਗਦੇ ਹੋ ਕਿ ਤੁਹਾਡੇ ਸਰਜੀਤ ਪਾਤਰ ਜੀ ਦੀ ਅੱਜ ਮੌਤ ਕਹਿੰਦੇ ਹੋਈ ਆ ਤਾਂ ਤੁਸੀਂ ਕਿਉਂ ਨੋ ਸਮਝਣਾ ਵੀ ਆ ਗਿਆ ਉੱਥੋਂ ਕਿ ਰਿਪੋਰਟ ਨਹੀਂ ਆ ਰਹੀ ਜੇ ਨਾ ਤਾਂ ਮੈਨੂੰ ਰੋਕ ਪੜਿਆ ਬਾਪੂ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜੇ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀਗੇ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ आईजी ਤੇ ਗਿਆ ਪਰੰਤੂ ਮੈਂ ਮੇਰੀ ਖੇਲੇ ਦੀ ਪੋਜੀਸ਼ਨ ਇਸ ਸਮੇਂ ਬਚਾਣਾ ਚਾਹੁੰਦਾ ਹਾਂ ਕਿਉਂਕਿ ਜਿਹੜਾ ਆਪਣਾ ਘਰ ਦਾ ਸਿਸਟਮ ਹੈ ਸੀਜੂ ਦੇ میوزਿਕ ਦਾ ਕੰਮ ਹੈ ਸਾਰੇ ਖਿਲਰਿਆ ਪਿਆ ਲੱਗਦਾ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੋਈ ਕਾਰੋਬਾਰ ਨੂੰ ਸਮਾਜ ਦੀ ਲੋੜ ਸੀ ਉਹਦਾ ਕਰਕੇ ਇੱਕ ਮੈਂ ਫਿਜ਼ੀਕਲੀ ਥੋੜਾ ਜਿਆ ਇੰਨਾ ਜਿਆ ਫਿੱਟ ਨਹੀਂ ਸੀ ਤਾਂ ਮੈਨੂੰ ਲੱਗਿਆ ਵੀ ਮੈਂ ਜੇ ਇਲੈਕਸ਼ਨ ਦਾ ਹੁੰਦੇ ਰਹਿੰਦੇ ਨਾ ਜਦੋਂ ਕਦੇ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਇਹ ਕਿਹੜੇ ਲੁਕ ਪੋਜੀਸ਼ਨ ਨੂੰ ਮੌਜੂਦ ਕਰਨਾ ਥੋੜਾ ਜ਼ਿਆਦਾ ਪਾਪੂ ਜੀ ਰਾਜਾ ਵੜਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਲੁਧਿਆਣੇ ਤੋਂ ਚੋਣ ਲੜ ਰਹੇ ਨੇ ਤੁਸੀਂ ਉਹਨਾਂ ਦੀ ਸਪੋਰਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਦੇ ਇੰਸ਼ਾਅਤ ਕਰੂਗੇ ਬਿਲਕੁਲ ਕਰਾਂਗੇ ਜਿੰਨਾ ਕਸਮਾ ਲੱਗੂਗਾ ਜਰੂਰ ਆਪ ਜੀ ਸਾਰਿਆਂ ਨਾਲ ਹੀ ਆਪਣੇ ਚਾਹੇ ਜੰਨੀ ਸਾਹਿਬ ਹੋਣ ਪਾਈ ਵੜਿੰਗ ਹੋਣਾ ਤੁਸੀਂ ਪਾਰਟੀ ਨਾਲ ਸਾਰਿਆਂ ਨਾਲ ਹੀ ਬੜੀ ਅੱਜ ਨਿਕਲ ਪਾਪੂ ਜੀ ਲੈ ਕੇ ਮਤਲਬ ਕੋਈ ਨਹੀਂ ਬਸ ਇਹ ਵੀ ਮਾਤਾ ਦਾ ਅਸ਼ੀਰਵਾਦ ਲਏ ਕਿ ਅੱਜ ਇੱਕ ਹੋਰ ਇਸ ਤੋਂ ਜ਼ਿੰਦਗੀ ਸ਼ੁਰੂ ਗੁਰੂ ਦੇ ਦਰਸੋਂ ਹੁੰਦੀ ਹੈ ਤਾਂ ਇਹਦਾ ਤਾਂ ਬਹੁਤ ਵੱਡਾ ਮਹੱਤਵ ਹੈ ਕਾਹਨ ਕਿ ਉਹ ਤਾਂ ਸੋਚ ਰਿਹਾ ਸੀਗਾ ਵੀ ਇਹਦਾ ਮਿਲ ਕੇ ਉਹ ਕਿੰਨਾ ਜੀਣਾ ਹੁੰਦਾ ਹੈ ਦਰਸਾ ਤੋਂ ਬਾਪੂ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਨ ਕਰਦੇ ਗੁਰੂ ਦੇ ਦਰ ਤੇ ਇੱਥੇ ਸਿੱਧੂ ਬਾਈ ਵੀ ਇੱਕ ਟਾਈਮ ਜੋ ਨਾਲ ਆਏ ਸੀ ਕਿ ਜਦੋਂ ਉਹ ਕਾਲਕਤਕ ਸਾਹਿਬ ਦੇ ਦਰਸ਼ਨ ਵਿਚਾਰੇ ਕਰ ਰਹੇ ਸੀ ਬਿਲਕੁਲ ਤਾਂ ਉਸ ਵੇਲੇ ਵੀ ਸਿੱਧੂ ਭਾਈ ਨਾਲ ਸੀ ਤਾਂ ਅੱਜ ਤੁਸੀਂ ਕਿਤਾਏ ਹੋ ਛੋਟੇ ਨਿੱਕੇ ਸਿੱਧੂ ਆਏ ਹੋ ਤਾਂ ਅੱਜ ਮਨ ਚ ਕੀ ਹੈ ਕਿ ਜੋ ਕੇਂਦਰ ਦੀ ਸਰਕਾਰ ਕੋਕੀ ਮਾਲ ਕਰਦੇ ਹੋ ਕਿ ਕਿਉਂਕਿ ਹੇਠ ਤੱਕ ਇਨਸਾਫ ਕੋਈ ਨਹੀਂ ਮਿਲਦਾ ਇਨਸਾਫ ਦਾ ਤਾਂ ਕਿਸੇ ਦਿੱ ਤੱਕ ਸਪੀਡ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤਾ ਬਹੁਤ ਜ਼ਿਆਦੇ ਮਾੜੀ ਹੈ ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਦਾ ਵੀ ਸਾਡੀ ਗਲਤੀ ਦੇ ਨਾਲ ਸਦੂਰੀ ਮੌਤ ਹੋਈ ਹੈ ਤਦ ਜੇ ਐਸਰ ਇਸਕੋਟੀ ਵਾਧਰਾ ਕੀਤੀ ਤਾਂ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨੀ ਪਾਇਆ। ਜਦ ਕਿ ਉਸ ਕੋ ਪਹਿਲਾਂ ਅਸੀਂ 15 ਦਿਨ ਘਰੇ ਬਿਨਾਂ ਗੱਲ ਮੈਂਦੋ ਸੀ। ਤੁਹਾਨੂੰ ਕਿਸੇ ਨੇ ਵੀ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗੰਨ ਮਨਵੇਕ ਆਏ ਹੈਗੇ ਜਾਂ ਨਹੀਂ ਹੈਗੇ। ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਦੇ ਵਿੱਚ ਆਉਂਦੇ ਸੀਗੇ ਫਿਲਟੇਜ ਪੰਨੂ ਹੋ ਗਏ, ਮੀਡੀਆ ਸਲਾਹਕਾਰ ਮੈਡਮ ਰਿਸ਼ੀ ਹੋ ਗਈ ਜੇ ਇੱਕ ਸਰ ਬੜਵਾਸਾਰਿਆ ਸਾਰ। ਇਹਨਾਂ ਨੇ ਸਾਰਿਆਂ ਦੇ ਇਹ ਇੱਕ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਕਿਉਰਟੀ ਵਿਡਰਾ ਕਰਕੇ ਉਹਨੂੰ ਕੀਤਾ ਸੀ ਉਹਦਾ ਕੰਪੂਨ ਨੁਕਸਾਨ ਹੋ ਜਾਵੇ ਔਰ ਮੈਂ ਸੀਮ ਸਿੰਘ ਸਾਹਿਬ ਨੂੰ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕਿਆ ਹਾਂ ਕਿ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਰੈਂਸ ਦੀ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਡੀ ਦੇ ਵਿੱਚ ਮਤਲਬ ਉਹ ਲਿਜਮ ਹੈ ਹਫਤੇ ਤੇ ਇੱਕ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਹੈ ਤਾਂ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਹਰ ਕਾਨੂੰਨਿਕ ਕੋਡ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਯੂਥ ਉੱਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂ ਨਹੀਂ ਹੋ ਰਹੀ ਹਨੇਟਕੀ ਗਾਰ ਜਿਹੜਾ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ੇ ਨਕਸ਼ੇ ਤੇ ਜਿਹੜੇ ਇਹ ਨਾਲ ਪੋਲਿਟਿਸਿਨ ਜਿਹੜੇ ਇਹ ਆਰਗੇਨਾਈਜ਼ਰ ਇਹ ਰਲੇ ਹੋਏ ਨੇ ਗੇਸਟੇਬਲ ਵਰਤੇ ਜਾ ਰਹੇ ਇਹਨਾਂ ਦਿਮਾਗ ਸਾਰੇ ਇਹਨਾਂ ਲੋਕਾਂ ਦਾ ਹੋ ਗਿਆ। ਉਹ ਦੌਰ ਜੀ ਅੱਜ ਗ੍ਰਾਮ ਦਸ ਪਾਸਾ ਅੱਗੇ ਝੋਲੀ ਭਰ ਕੇ ਨਿਕਲੇ ਹੋ। ਇਹ ਤਾਂ ਕੋਈ ਖਾਲੀ ਨਹੀਂ ਮੁੜਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤੇ ਦੂਜਾ ਛੋਟੇ ਬੱਚੇ ਦੀ ਕਿਤੇ ਅਰਦਾਸ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮੌਕੇ ਦੇ ਦਿੱਕਤ ਇਸੇ ਸਾਰਿਆਂ ਨੇ ਸਾਰੇ ਵਿਸ਼ੇ ਪਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਨੇ ਤੁਹਾਡਾ ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਦੇ ਮਿਹਰ ਕੀਤੀ ਆਪਾਂ ਨੂੰ ਦੁਬਾਰਾ ਸੇਰ ਬਸ ਜਾਣ ਦੇ ਵਿੱਚ ਕੀਤਾ ਮੈਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਮੇ ਤੇ ਇਹ ਦੱਸਦੇ ਕਿ ਕਿੰਸੀ ਮਹਾਰਾਜ ਗੀਤ ਮੈਂ ਤੁਹਾਨੂੰ ਗੀਤ ਕਿੰਨੇ ਸੁਣਦੇ ਉਹ ਮੂਸਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਾਨ ਜੇ ਤਾਂ ਮੈਂ ਐਕਚੁਅਲੀ ਜੇ ਉਹ ਦੇ ਵਸਤੂ ਬੋਲਣਾ ਤਾਂ ਮੇਰੇ ਦਿਲ ਤੇ ਖੜਾ ਮੈਂ ਹੁਣ ਉਹਦੇ ਗੀਤ ਸੁਣਦਾ ਮੈਂ ਮੂਸਲ ਹੋ ਜਾਂਦਾ ਮੈਂ ਹੁਣ ਬਹੁਤ ਘੱਟ ਸੁਣਦਾ ਜੇ ਕਿ ਜਦੋਂ ਦੀ ਆਵਾਜ਼ ਕਿਤੋਂ ਕੰਨੀ ਪੈਂਦੀ ਹੈ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਕਿ ਸੁਣਨੀ ਭੱਜਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਵੇਖਣ ਲੱਗਾ ਕਿਉਂਕਿ ਜਦੋਂ ਮੈਂ ਦੇਖਦਾ ਕਿ ਕਿਤੇ ਰੀਨਾ ਸਾਹਮਣੇ ਆਉਂਦੀ ਕਿਤੇ ਉਹ ਰਛੰਦਾ ਸਪੀਚ ਕਰੀ ਜਾਂਦਾ ਕਿਤੇ ਗੋਸ਼ ਕਰੀ ਜਾਂਦਾ ਇੱਕ ਵਾਰ ਪਹੁੰਚ ਦੇ ਨਾਤੇ ਮੈਂ ਕਿਹੜੇ ਦਬ ਜਾਂਦਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਨਾ ਸੁਣਾਂ ਤਾਂ ਫਿਰ ਮੈਂ ਜਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਅਸਰ ਤੋਂ ਥੋੜਾ ਮਨ ਨੂੰ ਦਿਮਾਗ ਤੇ ਸਭ ਨਿੱਕਾ ਵੀ ਘੜ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਮੇਂ ਇਹ ਪਹਾਲੇ ਚੋਟਾ ਹੈ ਹਮੇਂ ਮਾਰਕੀਟਰਤਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਬਣਾ ਲਵੇ ਜਿਆ ਕਿਤਾ ਮਾੜੀ ਮਹਾਰਾਜ ਰਾਮਬਾਹ ਜੀ ਕੋ ਪਹਾਂਚਣ ਲਈ ਉਸੇ ਬਸ। ਇਹ ਫਾਰਕੀ ਇੱਕ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਚੰਗੀਆਂ ਉਸੇ ਲਈ ਚੋਣ ਲੜੀ। ਹਰ ਜਗ੍ਹਾ ਜਾ ਕੇ ਸਪੀਚ ਕੀਤੀ, ਪੰਚਾਇਤ ਕੀਤਾ, ਫਿਰ ਚੋਣਾਂ ਨੇ। ਕਿਤਨਾ ਕਿਤੇ ਸਮਾਂ yaad ਆਉਂਦਾ ਜਿੱਟਾ ਗੁੱਟਾ ਬਿਆਨਾ ਪਾ ਕੇ ਬਿਲਕੁਲ ਤਕਨੀਕੀਆਂ ਜੋ ਬੈਗ ਪਾਈ ਗੜਾ ਸਾਰਾ ਐਸੇ ਤਰੀਕੇ ਨਾਲ ਹੀ ਬਸ ਇੱਕ ਉਹ ਵਿਚਰਦਾ ਸੀ ਜੀ ਪਰ ਉਹ ਮੈਂ ਰਾਜਨੀਤੀ ਬਾਰੇ ਬੜਾ ਗੱਡਾ ਕਰ ਸਕਦਾ ਲੱਗਦਾ ਸੀ ਹੈ ਕਿਉਂਕਿ ਆਉਟ ਆਰ ਤੋਂ ਮੀਟਰ ਲੈ ਕੇ ਨਾ ਪੈਸਾ ਕਮਾਉਂਦੇ ਉਹ ਫਾਦਲਿਆਂ ਦੇ ਲੱਗਦਾ ਕਿ ਸਮਾਜਿਕ ਮੀਟਰਾਂ ਦੀ ਇੱਜ਼ਤ ਹੀ ਨੀਰੇ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬੋਲਦਾ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਂਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਅਮਲੀ ਕਰ ਰਿਹਾ ਤਾਂ ਜੇ ਮੈਂ ਜਾਮਾਤਾਈ ਦੇ ਤੋਂ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥ ਬਦਲ ਦੇ ਚਾਹੇ ਜੀ ਪੰਜ ਚਾਰ ਸਾਰ ਰਹਿੰਦਾ ਤਾਂ ਤਾਨੂੰ ਇਹ ਚੀਜ਼ਾਂ ਸਾਹਮਣੇ ਹੋ ਰਹੀਆਂ ਸੀ ਇਹ ਬਹੁਤ ਵੱਡਾ ਮਿਸ਼ਨ ਲੈ ਕੇ ਚੱਲਿਆ ਸੀ ਪਿੱਛੇ ਜੀ ਖਬਰ ਆਈ ਕਿ ਗੋਲਡੀ ਬਰਾੜ ਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕਹਿਤਾ ਉਹ ਬੇਟਾ ਕਈ ਵਾਰੀ ਆਇਆ ਜੇ ਤਾਂ ਇਲੈਕਸ਼ਨ ਜਿਹੜਾ ਗੁਜਰਾਤ ਇਲੈਕਸ਼ਨ ਤੋਂ ਉਦੋਂ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਦੇ ਪਿੱਛੇ ਚਾਹੀਦੀ ਬਾਪੂ ਜੀ ਪਾਰਟੀ ਵੀ ਉਹੀ ਆ ਸਮਾਂ ਵੀ ਉਹੀ ਕਿਉਂਕਿ ਪਹਿਲਾਂ 2022 ਚ ਜਿਸ ਪਿੱਕੇ ਨਾਲ ਬਾਈ ਜੀ ਲੜਦੇ ਸੀਗੇ ਇਲੈਕਸ਼ਨ ਦਾ ਉਹ ਪ੍ਰਚਾਰ ਕਰਦੇ ਸੀਗੇ ਤਾਂ ਜੇ ਕਹਾਂ ਲਈ ਕਿ ਰਾਜਨੀਤੀ ਲੇਡ ਨੇਤਾ ਵੀ ਜਿਹੜੇ ਸੀ ਉਹ ਵੀ ਸੀਗੇ ਤੇ ਅੱਜ ਉਹ ਸਮਾਂ ਕਿੰਨਾ ਕ ਯਾਦ ਆਉਂਦਾ ਜਦੋਂ ਦੇਖਦੇ ਹਾਂ ਕਮਰਾ ਵੀ ਦੇਖਦੇ ਹਾਂ ਜਾਂ ਮਾਹੌਲ